ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪੀ ਜੀ ਆਈ ਹਸਪਤਾਲ ਚੰਡੀਗੜ੍ਹ ਦੀ ਆ। ਆਪਣਾ ਵੀ ਕੋਈ ਪੇਸ਼ੈਂਟ ਪੇਸ਼ੈਂਟ ਢਿੱਲਾ ਸੀਗਾ, ਉਹਨਾਂ ਨੂੰ ਅਸੀਂ ਇਲਾਜ ਦੌਰਾਨ ਅਸੀਂ ਉਹਨਾਂ ਦੇ ਇੱਥੇ ਪਹੁੰਚੇ ਹਾਂ ਅਤੇ ਇੱਥੇ ਲੋਕਾਂ ਦਾ ਅਸੀਂ ਹਾਲ ਦੇਖਿਆ। ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਲੋਕਾਂ ਨੂੰ ਵਾਰਡ ਛੱਡੋ, ਵਾਰਡ ਨਹੀਂ, ਵਾਰਡ ਵੀ ਨਹੀਂ ਮਿਲਿਆ, ਬੈੱਡ ਤਾਂ ਬਾਹਲੀ ਦੂਰ ਦੀ ਗੱਲ ਹੈਗੀ। ਹਾਂ, ਮੰਨਿਆ ਕਿ ਚੰਡੀਗੜ੍ਹ ਪੀ ਜੀ ਆਈ 'ਚ ਇਲਾਜ ਸਹੀ ਹੁੰਦਾ, ਇਲਾਜ ਸਹੀ ਹੋਣ ਕਰਕੇ ਇੱਥੇ ਜ਼ਿਆਦਾ ਲੋਕ ਆਉਂਦੇ ਆ। ਜ਼ਿਆਦਾ ਲੋਕ ਆਉਣ ਕਰਕੇ ਲੋਕਾਂ ਨੂੰ ਨਾ ਵਾਰਡ ਮਿਲਦਾ, ਨਾ ਬੈੱਡ ਮਿਲਦਾ। ਆਹ ਜਿਹੜੇ ਤੁਸੀਂ ਬੈੱਡ ਦੇਖ ਰਹੇ ਹੋ, ਇਹ ਜਿਹੜੀ ਲੰਘਣ ਵਾਲੀ ਆਪਣੀ ਰਾਹਦਾਰੀ ਹੁੰਦੀ ਹੈਗੀ, ਉੱਥੇ ਲੱਗੇ ਹੋਏ ਬੈੱਡ, ਜਮਾਂ ਇੱਕ ਦੂਜੇ ਦੇ ਨਾਲ ਜੁੜੇ ਹੋਏ ਬੈੱਡ। ਐਮਰਜੈਂਸੀ ਦੇ ਵਿੱਚ ਤਾਂ ਉਦੋਂ ਵੀ ਵੱਧ ਬੁਰਾ ਹਾਲ ਹੁੰਦਾ ਗਾ। ਕਿਸੇ ਦੀ ਬਾਂਹ ਵੱਢੀ ਪਈ ਹੈ, ਕਿਸੇ ਦੀ ਲੱਤ ਵੀ, ਜਾਣੀ ਕਿ ਇੰਨਾ ਜ਼ਿਆਦਾ ਬੁਰਾ ਹਾਲ ਹੈਗਾ, ਪੈਣ ਨੂੰ ਵੀ ਜਗ੍ਹਾ ਨਹੀਂ ਮਿਲਦੀ। ਲੋਕ ਆਪਦੇ ਜਿਹੜੇ ਆ ਲੱਗੀਆਂ ਹੋਈਆਂ ਆ ਜਿੱਥੇ ਪਏ ਆ ਬੰਦੇ, ਇਹਨਾਂ ਦੇ ਥੱਲੇ ਹੀ ਹੋ ਹੋ ਪੈਂਦੇ ਆ ਜਿਹੜੇ ਆਉਂਦੇ ਇੱਕ ਦੋ ਬੰਦੇ ਨਾਲ। ਆਹ ਦੇਖੋ ਪਈ ਆ ਜਿਵੇਂ ਬੁੜੀ ਥੱਲੇ ਹੀ ਪਈ ਆ, ਹੋਰ ਵੀ ਬਹੁਤ ਸਾਰੇ ਆਏ ਪਏ ਹੈਗੇ, ਬਹੁਤ ਔਖੇ ਹੈਗੇ। ਮੈਂ ਤਾਂ ਰੱਬ ਦਾ ਸ਼ੁਕਰ ਮਨਾਉ ਕਹਿੰਦਾ ਵੀ ਰੱਬ ਦਾ ਸ਼ੁਕਰ ਮਨਾਇਆ ਕਰੋ, ਜਿਹੋ ਜਿਹੀ ਵੀ ਰੱਬ ਨੇ ਜ਼ਿੰਦਗੀ ਦਿੱਤੀ ਆ ਵਧੀਆ ਹੈਗੀ, ਗਰੀਬੀ ਅਮੀਰੀ ਚੱਲਦੀ ਰਹਿੰਦੀ ਆ। ਅੰਗ ਪੈਰ ਸਹੀ ਹੋਣ ਬੰਦੇ ਦੇ ਨਾ, ਜਿਹਦੇ ਅੰਗ ਪੈਰ ਸਹੀ ਹੈਗੇ ਉਹਦੇ ਵਰਗਾ ਦੁਨੀਆ 'ਤੇ ਕੋਈ ਨਹੀਂ ਗਾ। ਰੱਬ ਯਾਰ ਬਿਮਾਰੀ ਤਾਂ, ਹਸਪਤਾਲ ਤਾਂ ਕਿਸੇ ਦੁਸ਼ਮਣ ਨੂੰ ਵੀ ਨਾ ਲੈ ਕੇ ਆਵੇ। ਬਹੁਤ ਜ਼ਿਆਦਾ ਬੁਰਾ ਹਾਲ ਹੈਗਾ ਦੋਸਤੋ ਹਸਪਤਾਲਾਂ ਦੇ ਵਿੱਚ।